ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਮਿਤ ਢਿੰਗੜਾ। ਬੀਤੇ ਦਿਨ ਕੁਝ ਪ੍ਰਵਾਸੀ ਮਜ਼ਦੂਰ ਗੋਇੰਦਵਾਲ ਤੋਂ ਆਪਣੇ ਪਿੰਡ ਬਿਹਾਰ ਸਾਈਕਲਾਂ ਤੇ ਜਾ ਰਹੇ ਸੀ। ਸਾਡੇ ਪੱਤਰਕਾਰ ਭਾਈਚਾਰੇ ਨੇ ਉਹਨਾਂ ਨੂੰ, ਸਾਰੇ ਮ- ਪ੍ਰਵਾਸੀ ਮਜ਼ਦੂਰਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਸੌਂਪਿਆ ਤੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਆਪਣੇ ਪਿੰਡ ਪਹੁੰਚਾਇਆ। ਦੇਖਦੇ ਹਾਂ ਕੈਮਰਾਮੈਨ ਸੁਸ਼ੀਲ ਢਿੰਗੜਾ ਦੇ ਨਾਲ ਸੁਮਿਤ ਢਿੰਗੜਾ ਦੀ ਖਾਸ ਰਿਪੋਰਟ।
ਹਾਂਜੀ ਸਰ, ਜਿਹੜੇ ਨੌ ਬੰਦੇ ਇੱਕ ਟ- ਅਸੀਂ ਤੁਹਾਨੂੰ ਇੱਥੇ ਪਹੁੰਚਾਏ ਸੀ ਥਾਣੇ ਦੇ ਅੰਦਰ, ਜਿਹੜੇ ਕਿ ਪੈਦਲ ਗੋਇੰਦਵਾਲ ਸਾਹਿਬ ਤੋਂ ਅ, ਬਿਹਾਰ ਜਾਣਾ ਚਾਹੁੰਦੇ ਸੀਗੇ, ਤੇ ਉਹਨਾਂ ਦੇ ਬਾਰੇ ਕੋਈ ਜਾਣਕਾਰੀ ਚਾਹੀਦੀ, ਉਹਨਾਂ ਦਾ ਕੀ ਬਣਿਆ ਜੀ ਉਹਨਾਂ ਦਾ?
ਇਹ ਦੋ ਦਿਨ ਪਹਿਲੇ ਦੀ ਗੱਲ ਹੈ।
ਜੀ।
ਆਪਣੇ ਪੱਤਰਕਾਰ ਭਰਾਵਾਂ ਵੱਲੋਂ ਫੁਹਾਰਾ ਚੌਕ ਦੇ ਨੇੜੇ ਕਿਤੇ ਇਹਨਾਂ ਨੂੰ ਕੁਝ ਲੋਕ ਸਾਈਕਲ ਤੇ ਜਾਂਦੇ ਮਿਲੇ ਸੀ। ਪਹਿਲੇ ਤੇ ਇੱਕ ਦੋ ਸੀਗੇ, ਫਿਰ ਜਦੋਂ ਬਾਅਦ ਚੋਂ ਹੌਲੀ ਹੌਲੀ ਪਤਾ ਲੱਗਾ ਤੇ ਨੌ ਲੋਕ ਸੀਗੇ ਜੋ ਗੋਇੰਦਵਾਲ ਚ ਸੈਂਟਰਲ ਬੈਂਕ ਉੱਥੇ ਅਹ, ਜੇਲ੍ਹ ਹੈ, ਉੱਥੇ ਕੰਮ ਕਰ ਰਹੇ ਸੀਗੇ।
ਜੀ ਜੀ
ਤੇ ਲੇਕਿਨ ਲੇਬਰ ਹੁਣ ਜਿੱਦਾਂ ਬੰਦ ਹੈ ਸਭ ਕੁਝ ਲੋਕਡਾਊਨ ਕਰਕੇ, ਤੇ ਇਹਨਾਂ ਨੂੰ ਪ੍ਰੋਬਲਮ ਆ ਰਹੀ ਸੀਗੀ, ਤੇ ਇਹਨਾਂ ਨੇ ਫਿਰ ਡਿਸਾਈਡ ਕੀਤਾ, ਇਹਨਾਂ ਨੇ ਕਿਰਾਏ ਤੇ ਸਾਈਕਲ ਹਾਇਰ ਕੀਤੇ ਤੇ ਇੱਥੋਂ ਦੀ ਇਹ ਅਰਰੀਆ ਡਿਸਟ੍ਰਿਕਟ ਦੇ ਰਹਿਣ ਵਾਲੇ ਸੀ ਬਿਹਾਰ ਦੇ।
ਜੀ।
ਉੱਥੇ ਇਹ ਸਾਈਕਲਾਂ ਤੇ ਜਾ ਰਹੇ ਸੀ, ਜਿਨ੍ਹਾਂ ਨੂੰ ਪੱਤਰਕਾਰ ਭਰਾਵਾਂ ਨੇ ਇੱਥੇ ਰੋਕਿਆ ਤੇ ਪੁੱਛਿਆ, ਤੇ ਫਿਰ ਸਾਨੂੰ ਇਨਫੋਰਮ ਕੀਤਾ ਗਿਆ ਤੇ ਅਸੀਂ ਉਹਨਾਂ ਦੇ ਨਾਲ ਰਲ ਕੇ ਇਹਨੂੰ ਪਹਿਲੇ ਥਾਣੇ ਲੈ ਕੇ ਆਏ। ਤੇ ਐਟ the same time ਇੱਥੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਵੀ ਆਏ ਸੀਗੇ, ਜਿਨ੍ਹਾਂ ਨੇ ਮੁਲਾਜ਼ਮਾਂ ਦੀ ਹੌਸਲਾ ਅਫਜ਼ਾਈ ਲਈ ਉਹਨਾਂ ਨੂੰ ਵਰਦੀਆਂ ਦਿੱਤੀਆਂ, ਟੀ-ਸ਼ਰਟਾਂ ਦਿੱਤੀਆਂ, ਤੇ ਇਸ ਤੋਂ ਇਲਾਵਾ ਸ਼ਹਿਰ 'ਚ ਕੈਮਰੇ ਲਗਾਉਣ ਦਾ ਇੱਕ ਪ੍ਰੋਜੈਕਟ ਸੀਗਾ, ਉਹਨੂੰ ਇਨੀਸ਼ੀਅ ਉਹਦਾ ਇਨੀਸ਼ੀਏਟਿਵ ਕੀਤਾ।
ਜੀ। ਜੀ ਜੀ
ਤੇ ਉਹਨਾਂ ਨੇ ਇਹਦੇ ਧਿਆਨ 'ਚ ਅਸੀਂ ਇਹ ਗੱਲ ਲਿਆਂਦੀ ਕਿ ਇੱਦਾਂ ਨੌ ਨੌ ਲੋਕ ਹੈ ਜੋ ਕਿ ਬਿਹਾਰ ਤੋਂ ਦੇ ਅਰਰੀਆ ਡਿਸਟ੍ਰਿਕਟ ਦੇ, ਉਹਨਾਂ ਦੀ ਇੱਦਾਂ ਪ੍ਰੋਬਲਮ ਆਈ ਹੈ। ਤੇ ਡੀਸੀ ਸਾਹਿਬ ਨੇ at the same time S S P ਸਾਹਿਬ ਨੇ ਇੱਕ ਡਿਸੀਜਨ ਲਿਆ ਕਿ ਕਿਉਂ ਨਾ ਅਸੀਂ ਇਹਨਾਂ ਨੂੰ ਚਲੋ ਹੁਣ ਮਦਦ ਕਰ ਦਿੰਦੇ ਹਾਂ ਅਗਰ ਆ ਗਏ ਤੇ।
ਜੀ।
ਤੇ ਉਹਦੇ ਵਿੱਚ ਉਹਨਾਂ ਨੇ ਨਾਲ ਦੇ ਨਾਲ ਹੀ ਇਹਨਾਂ ਦਾ ਫਿਰ ਟਿਕਟ ਦਾ ਅਰੇਂਜਮੈਂਟ ਕੀਤਾ, ਜੋ ਅੱਜ ਇਹਨਾਂ ਦੀ ਟ੍ਰੇਨ ਸੀਗੀ।
ਜੀ।
ਤੇ ਦੋ ਦਿਨ ਇਹ ਸਾਡੇ ਕੋਲ ਰਹੇ ਨੇ, ਅਸੀਂ ਇਹਨਾਂ ਦਾ ਖਾਣਾ ਪਾਣੀ ਤੇ ਰਹਿਣ ਦਾ ਅਸੀਂ ਇੰਤਜ਼ਾਮ ਕਰਾਇਆ। ਤੇ ਅੱਜ ਸਵੇਰੇ ਇਹਨਾਂ ਦੀ ਟ੍ਰੇਨ ਸੀ ਦਸ ਵਜੇ ਬੇਤੀਆ ਦੀ।
ਜੀ। ਜੀ।
ਬੇਤੀਆ ਤੱਕ ਅਸੀਂ ਇਹਨਾਂ ਨੂੰ ਟਿਕਟ, ਇਹਨਾਂ ਦਾ ਮੈਡੀਕਲ ਕਰਾਇਆ ਗਿਆ ਤੇ ਇਹਨਾਂ ਨੂੰ ਟਿਕਟ ਅਰੇਂਜ ਕਰਾਈ ਗਈ ਹੈ। ਤੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਸ਼੍ਰੀ ਨਵਜੋਤ ਸਿੰਘ ਮਾਹਲ ਜੀ ਦੇ ਬੜਾ ਵਧੀਆ ਇੱਕ ਉਪਰਾਲਾ ਸੀਗਾ, ਉਹਨਾਂ ਨੇ ਇਹਨਾਂ ਨੂੰ ਅਪ- ਇਹਨਾਂ ਦੇ ਘਰ ਦੀ ਤਰਫ ਨੂੰ ਹੁਣ ਰਵਾਨਾ ਕੀਤਾ ਹੈ।
ਜੀ ਜੀ।
ਤੇ ਹੁਣ ਇਹ ਟ੍ਰੇਨ 'ਚ ਬੋਰਡ ਹੋ ਗਏ ਨੇ, ਬੈਠ ਗਏ ਨੇ ਤੇ ਹੁਣ ਆਪਣੇ ਘਰਾਂ ਨੂੰ ਜਾ ਰਹੇ ਨੇ।
ਸਾਰੇ ਗੋਇੰਦਵਾਲ ਸਾਹਿਬ ਤੋਂ ਚੱਲੇ, ਨਕੋਦਰ ਪਹੁੰਚੇ ਛੇ ਸੱਤ ਘੰਟਿਆਂ ਦੇ ਵਿੱਚ। ਇਹ ਜੇ ਸਾਈਕਲਾਂ ਤੇ ਜਾਂਦੇ ਤੇ ਤਕਰੀਬਨ ਇਹਨਾਂ ਨੂੰ ਮੇਰੇ ਖਿਆਲ ਦਸ ਬਾਰਾਂ ਦਿਨਾਂ ਦਾ ਮਾਮੂਲੀ ਗੱਲ ਆ ਲੱਗ ਜਾਣੇ ਸੀਗੇ। ਤੇ ਹੁਣ
ਦੇਖੋ ਜੀ, ਇਹ ਪੋਸੀਬਲ ਨਹੀਂ ਹੈ ਇਸ ਟਾਈਮ ਤੇ, ਲੋਕ ਕਰ ਰਹੇ ਇੱਦਾਂ, ਪਰ ਇਹ ਚਲੋ ਹੁਣ ਆਪਣੇ ਸਮਝ ਦੀ ਗੱਲ ਹੈ।
ਜੀ।
ਪ੍ਰੋਬਲਮ ਇਹ ਹੈ ਕਿ ਲੋਕ ਬਹੁਤ ਜ਼ਿਆਦਾ ਹਤਾਸ਼ ਫੀਲ ਕਰ ਰਹੇ, ਲੋਕ ਘਰਾਂ ਨੂੰ ਜਾਣ ਲਈ ਬੜੇ ਬੇਤਾਬ ਹੈ ਜਿਹੜੇ ਘਰਾਂ ਤੋਂ ਦੂਰ ਬੈਠੇ, ਕਿਉਂਕਿ ਕੰਮ ਨਹੀਂ ਹੈ। ਜਦੋਂ ਕੰਮ ਕਰਦੇ ਰਹਿੰਦੇ ਸੀ ਤਦ ਪ੍ਰੋਬਲਮ ਨਹੀਂ ਆਉਂਦੀ ਸੀ, ਲੇਕਿਨ ਹੁਣ ਕੰਮ ਨਹੀਂ ਹੈ ਤੇ ਉਹ ਇੰਨੀ ਦੇਰ ਬੈਠ ਵੀ ਨਹੀਂ ਪਾ ਰਹੇ ਇੱਕ ਪਰਿਵਾਰ ਤੋਂ ਦੂਰ।
ਜੀ।
ਤੇ ਜੋ ਇਹ ਕੰਮ ਕੀਤਾ ਸੀ ਇਹਨਾਂ ਸਾਈਕਲ ਹਾਇਰ ਕਰਕੇ ਉੱਥੇ ਜਾਣ ਦਾ, ਇਹ ਗਲਤ ਡਿਸੀਜਨ ਸੀਗਾ, ਕਿਉਂਕਿ ਗਰਮੀ ਬਹੁਤ ਹੈ।
ਜੀ। ਜੀ।
ਗਰਮੀ ਦੇ ਵਿੱਚ ਇੰਨੇ ਹਜ਼ਾਰ ਕਿਲੋਮੀਟਰ ਚੱਲਣਾ, ਦੋ ਤਿੰਨ ਹਜ਼ਾਰ ਕਿਲੋਮੀਟਰ ਦਾ ਸਫ਼ਰ ਪੋਸੀਬਲ ਨਹੀਂ ਹੈ।
ਜੀ।
ਰਸਤੇ 'ਚ ਤੁਹਾਨੂੰ ਕੋਈ ਦਿੱਕਤ ਆ ਸਕਦੀ ਹੈ, ਡੀਹਾਈਡਰੇਸ਼ਨ ਹੋ ਸਕਦੀ ਹੈ, ਗਰਮੀ ਦੇ ਕਰਕੇ ਕੋਈ ਬਿਮਾਰੀ ਵੀ ਹੋ ਸਕਦੀ ਹੈ, ਸਿਹਤ ਵੀ ਖਰਾਬ ਹੋ ਸਕਦੀ ਹੈ।
ਜੀ।
ਤੇ ਇਹੀ ਦੇਖਦੇ ਹੋਏ ਕਿ ਹੁਣ ਅਸੀਂ ਇਹਨਾਂ ਨੂੰ ਵਾਪਸ ਗੋਬਿੰਦਵਾਲ ਵੀ ਨਹੀਂ ਭੇਜ ਸਕਦੇ ਸੀ ਤੇ ਪਬਲਿਕ ਦੇ ਇਹ ਨੌ ਲੋਕ ਸੀਗੇ।
ਜੀ। ਤਾਂ ਸਰ ਇਹ ਕਿੰਨੇ ਜਣੇ, ਕਿੰਨੇ ਅਹ, ਇਹਨਾਂ ਦਾ ਨਾਂ ਸਰ ਦੱਸ ਦਿਓ।
ਇਹਨਾਂ ਦੇ ਨਾਂ ਇੱਕ ਮੈਂ ਡਿਟੇਲ ਵਾਈਜ਼ ਦੱਸ ਦੇਣਾ। ਦਿਲਖੁਸ਼ ਕੁਮਾਰ ਸੀਗਾ, ਮਨਖੁਸ਼ ਕੁਮਾਰ ਸੀਗੇ, ਰਘੂ ਯਾਦਵ, ਸੰਜੇ ਰਿਸ਼ੀ ਦੇਵ, ਸ਼੍ਰੀ ਕਾਂਤ, ਪ੍ਰਦੇਸ਼ ਯਾਦਵ, ਧਰਮਿੰਦਰ ਕੁਮਾਰ, ਰਾਜ ਕੁਮਾਰ, ਹੋਰ ਇੱਕ ਦਾ ਨਾਮ ਸੀਗਾ ਜੀ ਮੀਰ ਮੀਰ ਤੁਨ।
ਜੀ ਸਰ, ਬਾਕੀ ਜਿਹੜੇ ਹੋਰ ਵੀ ਜੇ ਕੋਈ ਪੈਦਲ ਜਾ ਰਹੇ ਜਾਂ ਸਾਈਕਲਾਂ ਜਾ ਰਹੇ, ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਆ ਜੀ?
ਤੇ ਅਸੀਂ ਤੇ ਉਹਨਾਂ ਨੂੰ ਬੋਲਾਂਗੇ ਕਿ ਇੱਦਾਂ ਦਾ ਡਿਸੀਜਨ ਨਾ ਲੈਣ।
ਜੀ।
ਆਨਲਾਈਨ ਰਜਿਸਟ੍ਰੇਸ਼ਨ ਹੋ ਰਹੀ ਹੈ, ਆਪਣੀ ਆਨਲਾਈਨ ਲਿੰਕ ਤੇ ਜਾ ਕੇ ਰਜਿਸਟ੍ਰੇਸ਼ਨ ਕਰਾਉਣ, ਉਹਦੀ ਇਨਫੋਰਮੇਸ਼ਨ ਸਾਨੂੰ ਵੀ ਦੇਣ, ਤੇ ਜਦੋਂ ਵੀ ਉਹਨਾਂ ਦੀ ਟ੍ਰੇਨ ਆਉਂਦੀ ਹੈ ਤੇ ਨਾਲ ਦੇ ਨਾਲ ਹੀ ਉਹਨਾਂ ਨੂੰ ਰੋਜ਼ ਦੀਆਂ ਚਾਰ ਚਾਰ ਪੰਜ ਪੰਜ ਟ੍ਰੇਨਾਂ ਸਰਕਾਰ ਵੱਲੋਂ ਚੱਲ ਰਹੀਆਂ, ਉਹਨਾਂ ਦੇ ਵਿੱਚ ਉਹਨਾਂ ਨੂੰ ਬਿਠਾਇਆ ਜਾ ਰਿਹਾ ਹੈ ਔਰ ਉਹਦੇ ਵਿੱਚ ਉਹਨਾਂ ਤੇ ਕੋਈ ਪੈਸਾ ਵੀ ਨਹੀਂ ਲਿਆ ਜਾ ਰਿਹਾ, ਫ੍ਰੀ ਟਿਕਟ ਹੈ, ਖਾਣਾ ਪੀਣੇ ਦਾ ਵੀ ਉਹਨਾਂ ਦਾ ਇੰਤਜ਼ਾਮ ਕੀਤਾ ਜਾ ਰਿਹਾ ਤੇ ਉਹਦੇ ਨਾਲ ਉਹ ਸੁਰੱਖਿਅਤ ਸਫ਼ਰ ਕਰ ਸਕਦੇ ਆ, ਸੁਰੱਖਿਅਤ ਆਪਣੇ ਘਰ ਤੱਕ ਪਹੁੰਚਦੇ ਆ।
ਜੀ। ਜੀ। ਜੀ।
ਜੋ ਐਦਾਂ ਕਰਕੇ ਕ- ਕਰਨ ਦੀ ਕੋਸ਼ਿਸ਼ ਕਰ ਰਹੇ, ਇਹਦੀ ਇੱਕ ਲਾਈਫ ਦੇ ਥ੍ਰੈਟ, ਐਦਾਂ ਨਾ ਕਰਨ, ਲਾਈਫ ਉਹ ਆਪਣੀ ਖਤਰੇ 'ਚ ਪਾ ਰਹੇ।
ਜੀ। ਜੀ।
ਤੇ ਇਸ ਲਈ
ਜੀ ਸਰ, ਇਹ ਤਾਂ ਬਹੁਤ ਵਧੀਆ ਤੁਹਾਡਾ ਉਪਰਾਲਾ ਹੈ ਜਿਹੜਾ ਤੁਸੀਂ ਇਹ ਹਿੰਮਤ ਕਰਕੇ ਡੀਸੀ ਸਾਹਿਬ ਬੰਦਿਆਂ ਨਾਲ ਆਏ ਸੀ।
ਨਹੀਂ ਜੀ, ਦੇਖੀਏ ਜੀ, ਇਹ ਜੋ ਸਾਰਾ ਉਪਰਾਲਾ ਸੀ, ਇਹਦੀ ਸ਼ੁਰੂਆਤ ਪੱਤਰਕਾਰ ਭਰਾਵਾਂ ਨੇ ਚਲੋ ਦੱਸਿਆ, ਨੌਲੇਜ ਲਿਆਂਦਾ, ਪੁਲਿਸ ਦੀ ਨੌਲੇਜ ਲਿਆਂਦਾ, ਤੇ at the same time D C ਸਾਹਿਬ ਤੇ ਐਸਐਸਪੀ ਸਾਹਿਬ ਦਾ ਹੀ ਇਹ ਸਭ ਤੋਂ ਜ਼ਿਆਦਾ ਉਹਨਾਂ ਦਾ ਹੀ ਧੰਨਵਾਦ ਹੈ ਕਿ ਜਿਨ੍ਹਾਂ ਨੇ ਇੱਕਦਮ ਨਾਲ ਪੁੱਛਿਆ ਕਿ ਜੋ ਲੋਕ ਆਏ ਆ ਇਹ ਕਿਉਂ ਇੱਥੇ ਬੈਠੇ ਆ, ਤੇ ਉਹਨਾਂ ਦੇ ਧਿਆਨ 'ਚ ਲਿਆਂਦਾ ਕਿ ਇੱਦਾਂ ਨੌ ਲੋਕ ਸੀਗੇ ਗੋਬਿੰਦਵਾਲ ਤੋਂ ਇੱਦਾਂ ਇੱਦਾਂ ਸਾਈਕਲਾਂ ਜਾ ਰਹੇ, ਤੇ ਉਹਨਾਂ ਨੇ ਕਿਹਾ ਕਿ ਨਹੀਂ, ਇੱਦਾਂ ਨਾ ਕਰੋ।
ਹਾਂ ਜੀ। ਜੀ। ਜੀ।
ਫਿਰ ਉਹਨਾਂ ਦੇ ਦੁੱਖ ਨੂੰ ਦੇਖਦੇ ਹੋਏ ਕਿ ਪਿੱਛੇ ਵੀ ਨਹੀਂ ਜਾ ਸਕਦੇ, ਉਹਨਾਂ ਨੇ ਉਹਨਾਂ ਦਾ ਫਟਾਫਟ ਅਰੇਂਜਮੈਂਟ ਕਰਾਇਆ, ਜੋ ਦੋ ਦਿਨ ਬਾਅਦ ਟ੍ਰੇਨ ਸੀ ਉਹਦੇ 'ਚ ਉਹਨਾਂ ਦਾ ਇੰਤਜ਼ਾਮ ਕਰਾਇਆ, ਤੇ ਅਸੀਂ ਤਾਂ ਉਹਨਾਂ ਦਾ ਹੀ ਧੰਨਵਾਦ ਕਰਾਂਗੇ ਜੀ।
ਜੀ, thank you.
Thank you.